ਲੋਕ ਸਭਾ ਚੋਣਾਂ ਵਿੱਚ ਜਿੱਤ ਹਾਸਲ ਕਰਨ ਲਈ ਨੇਤਾਵਾਂ ਅਤੇ ਪਾਰਟੀਆਂ ਵੱਲੋਂ ਪੂਰੀ ਜਾਨ ਲਗਾਈ ਜਾ ਰਹੀ ਹੈ। ਅਜਿਹੇ ਵਿੱਚ punjab ਦੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਨੇ ਆਪਣੇ ਮੰਤਰੀਆਂ ਨੂੰ ਖੁੱਲ੍ਹੀ ਚੇਤਾਵਨੀ ਦਿੱਤੀ ਹੈ। ਕੈਪਟਨ ਨੇ ਇੱਕ ਬਿਆਨ ਵਿੱਚ ਆਪਣੇ ਮੰਤਰੀਆਂ, ਨੇਤਾਵਾਂ ਅਤੇ ਵਿਧਾਇਕਾਂ ਨੂੰ ਕਿਹਾ ਕਿ ਉਹ ਪਾਰਟੀ ਉਮੀਦਵਾਰਾਂ ਦੀ ਜਿੱਤ ਆਪੋ ਆਪਣੇ ਹਲਕੇ ਵਿੱਚ ਯਕੀਨੀ ਬਣਾਉਣ। ਜੇਕਰ ਅਜਿਹਾ ਨਹੀਂ ਹੁੰਦਾ ਤਾਂ ਉਹਨਾਂ ਨੂੰ ਕੈਬਨਿਟ ਤੋਂ ਹਟਾ ਦਿੱਤਾ ਜਾਵੇਗਾ। ਇਸ ਸਬੰਧ ਵਿੱਚ ਮੁੱਖ ਮੰਤਰੀ ਦੇ ਮੀਡੀਆ ਸਲਾਹਕਾਰ ਰਵੀਨ ਠੁਕਰਾਲ ਨੇ ਟਵੀਟ ਵੀ ਸ਼ੇਅਰ ਕੀਤਾ। ਕੈਪਟਨ ਦੇ ਬਿਆਨ ਮੁਤਾਬਕ ਲੋਕ ਸਭਾ ਚੋਣਾਂ ਦੌਰਾਨ ਪਾਰਟੀ ਦੇ ਮਿਸ਼ਨ 13, punjab ਦੀਆਂ ਸਾਰੀਆਂ 13 ਸੀਟਾਂ ਨੂੰ ਹਾਸਲ ਕਰਨ ਦੀ ਗਤੀ ਨੂੰ ਵਧਾਉਣ ਲਈ ਪਾਰਟੀ ਪ੍ਰਧਾਨ ਰਾਹੁਲ ਗਾਂਧੀ ਦੀ ਲੀਡਰਸ਼ਿਪ ਵਿੱਚ ਕਾਂਗਰਸ ਹਾਈ ਕਮਾਂਡ ਵੱਲੋਂ ਇਹ ਫੈਸਲਾ ਲਿਆ ਗਿਆ ਹੈ। ਮੁੱਖ ਮੰਤਰੀ ਦੇ ਇਸ ਸੁਨੇਹੇ ਤੋਂ ਸਾਫ਼ ਹੈ ਕਿ ਚੋਣਾਂ ਵਿੱਚ ਕਾਰਗੁਜ਼ਾਰੀ ਦੇ ਆਧਾਰ ਤੇ ਹੀ ਮੰਤਰੀਆਂ ਦਾ ਭਵਿੱਖ ਤੈਅ ਕੀਤਾ ਜਾਵੇਗਾ। ਉੱਥੇ ਹੀ ਵਿਧਾਇਕਾਂ ਨੂੰ ਮੁੱਖ ਮੰਤਰੀ ਨੇ ਕਿਹਾ ਕਿ ਜਿਨ੍ਹਾਂ ਦੇ ਹਲਕੇ ਵਿੱਚ ਵੋਟਾਂ ਘੱਟ ਹੋਈਆਂ, ਉਹਨਾਂ ਨੂੰ ਅਗਲੀਆਂ ਚੋਣਾਂ ਵਿੱਚ ਟਿਕਟ ਨਹੀਂ ਦਿੱਤੀ ਜਾਵੇਗੀ। ਉਧਰ ਕੈਪਟਨ ਦੇ ਇਸ ਬਿਆਨ ਤੇ ਕਾਂਗਰਸ ਵਿੱਚ ਹਲਚਲ ਤੇਜ਼ ਹੋ ਗਈ, ਤਾਂ ਦੂਜੇ ਪਾਸੇ ਵਿਰੋਧੀਆਂ ਨੇ ਵੀ ਕੈਪਟਨ ਨੂੰ ਘੇਰਨਾ ਸ਼ੁਰੂ ਕਰ ਦਿੱਤਾ ਹੈ। ਸ਼੍ਰੋਮਣੀ ਅਕਾਲੀ ਦਲ ਦੇ ਬੁਲਾਰੇ ਅਤੇ ਸੀਨੀਅਰ ਆਗੂ ਡਾਕਟਰ ਦਲਜੀਤ ਚੀਮਾ ਨੇ ਇਸ ਤੇ ਪ੍ਰਤੀਕਰਮ ਦਿੱਤਾ। ਉਹਨਾਂ ਕਿਹਾ ਕਿ ਕੈਪਟਨ ਦੇ ਇਸ ਬਿਆਨ ਤੋਂ ਸਾਫ਼ ਹੈ ਕਿ ਉਹ ਹਾਰ ਮੰਨ ਚੁੱਕੇ ਨੇ।
ਬੜੀਆਂ ਇਲੈਕਸ਼ਨਾਂ ਹੋਈਆਂ, ਪਰ ਅੱਜ ਤੱਕ ਕਿਤੇ ਮੁੱਖ ਮੰਤਰੀ ਕਿਸੇ ਨੇ ਇਸ ਤਰ੍ਹਾਂ ਦੇ ਆਰਡਰ ਨਹੀਂ ਕੀਤੇ। ਅੱਜ ਜਿਹੜਾ ਮੁੱਖ ਮੰਤਰੀ ਸਾਹਿਬ ਨੇ ਹੁਕਮ ਕੀਤਾ ਹੈ ਕਿ ਜਿਹੜਾ ਮਿਨਿਸਟਰ ਹਾਰ ਕੇ ਆਇਆ, ਉਹਦੀ ਮਿਨਿਸਟਰੀ ਜਾਂਦੀ ਰਹੂ, ਜਿਹੜਾ ਐਮਐਲਏ ਹਾਰਿਆ ਉਹਨੂੰ ਟਿਕਟ ਨਹੀਂ ਮਿਲਣੀ, ਜਿਹਨੇ ਚੇਅਰਮੈਨ ਬਣਨਾ ਉਹ ਵੀ ਜਿੱਤ ਕੇ ਆਵੇ। ਇਹ ਮੈਂ ਸਮਝਦਾ ਨੈਤਿਕ ਤੌਰ ਦੇ ਉੱਤੇ ਅੱਜ ਉਹਨਾਂ ਨੇ ਕਾਂਗਰਸ ਦੀ ਹਾਰ ਸਵੀਕਾਰ ਲਈ ਹੈ। ਇਹ ਬੁਖਲਾਹਟ ਹੈ। ਮੁੱਖ ਮੰਤਰੀ ਸਾਹਿਬ ਨੂੰ ਪਤਾ ਹੈ ਕਿ ਮੇਰੀ ਕੁਰਸੀ ਇਲੈਕਸ਼ਨ ਤੋਂ ਬਾਅਦ ਜਾਂਦੀ ਰਹੇ। ਜਦੋਂ ਤੁਸੀਂ ਇਹ ਡੰਡਾ ਸਾਰੀ ਪਾਰਟੀ ਨੂੰ ਚਾੜ੍ਹ ਰਹੇ ਹੋ ਕਿ ਤੁਹਾਡੀ ਮਿਨਿਸਟਰੀ ਜਾਂਦੀ ਰਹਿਣੀ ਹੈ, ਇਹਦਾ ਮਤਲਬ ਕਿ ਭਾਵੇਂ ਪੈਸੇ ਖਰਚੋ, ਭਾਵੇਂ ਨਸ਼ੇ ਵੰਡੋ, ਭਾਵੇਂ ਸ਼ਰਾਬਾਂ ਵੰਡੋ, ਭਾਵੇਂ ਲੋਕਾਂ ਨੂੰ ਡਰਾ ਕੇ ਧਮਕਾ ਕੇ, ਜਿਵੇਂ ਤੁਸੀਂ ਜਿੱਤੀਆਂ ਸੀਗੀਆਂ ਮਿਊਨਿਸਪਲ ਕਮੇਟੀਆਂ ਤੇ ਪੰਚਾਇਤਾਂ, ਉਸੇ ਤਰ੍ਹਾਂ ਹੀ ਇਹ ਵੀ ਜਿੱਤ ਗਏ। ਇਹ ਲੋਕਤੰਤਰ ਨੂੰ ਗਲਤ ਰਸਤੇ ਪਾਉਣ ਦੀ ਜਿਹੜੀ ਕੋਸ਼ਿਸ਼ ਹੈ, ਇਲੈਕਸ਼ਨ ਕਮਿਸ਼ਨ ਨੂੰ ਵੀ ਇਹਦਾ ਬਰੀਕੀ ਦੇ ਨਾਲ ਨੋਟਿਸ ਲੈਣਾ ਚਾਹੀਦਾ। ਔਰ ਸਿੱਧੀ ਸਿੱਧੀ ਹਾਰ ਸਵੀਕਾਰ ਕਰਨ ਵਾਲੀ ਗੱਲ ਹੈ, ਜਿਹੜੀ ਅਸੀਂ ਕਹਿੰਦੇ ਸੀ ਕਿ ਹੁਣ ਕਾਂਗਰਸ ਕੋਲੇ ਲੋਕਾਂ ਨੂੰ ਜਾ ਕੇ ਦੱਸਣ ਨੂੰ ਕੋਈ ਨਹੀਂ, ਆਹ ਗੱਲ ਸਾਰੀ ਬਾਹਰ ਆ ਗਈ।
ਵਿੱਚ ਕਾਂਗਰਸ ਦੀ ਹਾਲਾਤ ਬਹੁਤ ਮਾੜੀ ਹੈ, ਕਿਉਂਕਿ ਜਿੰਨੀਆਂ ਕੁ ਉਹਨੇ ਟਿਕਟਾਂ ਦਿੱਤੀਆਂ ਉਹ 'ਤੇ ਵਿਵਾਦ ਆ, ਤੇ ਜਿਹੜਾ ਬਾਕੀ ਵੀ ਲੋਕਾਂ ਨੂੰ ਪਤਾ ਆ ਵੀ ਜੋ ਇਹਨਾਂ ਨੇ ਵਾਅਦੇ ਕੀਤੇ ਸੀ ਉਹ ਪੂਰੇ ਨਹੀਂ ਹੋਏ। ਉਹਨੂੰ ਪਹਿਲੇ ਨਜ਼ਰ ਆਉਣ ਲੱਗ ਪਿਆ ਵੀ ਸਾਡੀਆਂ ਸੀਟਾਂ ਹਾਰ ਜਾਣੀਆਂ। ਜਦੋਂ ਹਾਰ ਜਾਣੀਆਂ ਤਾਂ ਉਹ ਆਪਣੇ ਮੰਤਰੀ ਨੂੰ, ਐਮਐਲਏ ਨੂੰ ਕਹਿ ਰਿਹਾ ਵੀ ਗਾਹਾਂ ਤੁਹਾਨੂੰ ਟਿਕਟ ਨਹੀਂ ਦੇਣੀ, ਮੈਂ ਤੁਹਾਨੂੰ ਮੰਤਰੀ ਪਦ ਤੋਂ ਲਾਹ ਦੇਣਾ, ਜਿੱਥੇ ਜਿਹੜੀ ਸੀਟ ਹਾਰ ਗਈ। ਵੀ ਹਾਰ ਤਾਂ ਸਾਰੀਆਂ ਹੀ ਜਾਣੀਆਂ, ਤੂੰ ਕਿਹਨੂੰ ਕਿਹਨੂੰ ਲਾਹੂੰਗਾ? ਮੈਨੂੰ ਤਾਂ ਇੱਦਾਂ ਲੱਗਦਾ ਵੀ ਕੈਪਟਨ ਦੀ ਆਪਣੀ ਕੁਰਸੀ ਵੀ ਨਹੀਂ ਬਚਣੀ।
ਇਹ ਲੋਕਤੰਤਰ ਦੇ ਖਿਲਾਫ ਹੈ।
ਕਿਸੇ ਨੂੰ ਡਰਾ ਕੇ ਧਮਕਾ ਕੇ, ਭਾਵੇਂ ਉਹ ਮੰਤਰੀ ਹੈ ਭਾਵੇਂ ਕੋਈ ਵੀ ਹੈ, ਇਹ ਕਹਿਣਾ ਕਿ ਜੇਕਰ ਉਹ ਹਲਕੇ 'ਚੋਂ ਵੀਕ ਰਹੇਗਾ ਤਾਂ ਉਹਦੇ ਖਿਲਾਫ ਕਾਰਵਾਈ ਕੀਤੀ ਜਾਏਗੀ, ਇਹ ਲੋਕਤੰਤਰ ਵਾਸਤੇ ਖਤਰਨਾਕ ਹੈ, ਨੰਬਰ 1। ਨੰਬਰ 2, ਜਿਹੜਾ ਇਹ ਉਹਨਾਂ ਦਾ ਆਪਣਾ ਅੰਦਰੂਨੀ ਮਾਮਲਾ ਪਾਰਟੀ ਦਾ ਵੀ ਉਹ ਕੀ ਕਰਦੇ ਨੇ ਕੀ ਨਹੀਂ ਕਰਦੇ ਹੈਗੇ। ਪਰ ਜਿਹੜਾ ਹੈਗਾ ਜੇ ਅਗਰ ਉਹਨਾਂ ਨੇ ਇੱਦਾਂ ਦੀ ਗੱਲ ਕੀਤੀ ਹੈ ਕੈਪਟਨ ਸਾਹਿਬ ਨੇ, ਤਾਂ ਜਿਹੋ ਜਿਹਾ ਉਹਨਾਂ ਨੇ ਨਸ਼ਾ ਮੁਕਤੀ ਦੀ ਗੱਲ ਕੀਤੀ ਸੀ, ਉਹ ਨਸ਼ਾ ਮੁਕਤ ਕਰ ਦਿੱਤਾ punjab ਨੂੰ। ਤੁਹਾਨੂੰ ਸਾਰਿਆਂ ਨੂੰ ਪਤਾ ਹੈਗਾ ਕੀ ਕੀਤਾ ਹੈਗਾ। ਨਸ਼ੇ ਦਾ ਜਿਹੜਾ ਹੈਗਾ ਵਾ ਦਰਿਆ ਉਸ ਤਰ੍ਹਾਂ ਹੀ ਵਹਿ ਰਹੇ ਹੈਗੇ ਆ।
ਜਿਹੜਾ ਕੈਪਟਨ ਸਾਹਿਬ ਨੇ ਬਿਆਨ ਦਿੱਤਾ ਤਾਂ ਉਹ ਤਾਂ ਬਹੁਤ ਸਾਰੇ ਹਲਕੇ ਦੇ ਨੇ ਪਿੱਛੇ ਰਹਿ ਜਾਣਾ, ਕਿਹਦੇ ਕਿਹਦੇ ਤੇ ਐਕਸ਼ਨ ਕਰਨਗੇ? ਐਤਕੀ ਵਾਰੀ ਭਾਰਤੀ ਜਨਤਾ ਪਾਰਟੀ ਦੀ ਵੇਵ ਹੈ, ਮੋਦੀ ਜੀ ਦਾ ਨਾਂ ਚੱਲ ਰਿਹਾ, ਬੜੇ ਸਾਰੇ ਹਲਕੇ ਤੋਂ ਅਸੀਂ ਲੀਡ ਲੈਣੀ ਹੈ। ਕਿਹਦੇ ਕਿਹਦੇ ਐਵੇਂ ਤਾਂ ਡਰਾਮੇ ਦੇ ਨਾਲ ਗੱਲ ਹੈ, ਕੁਝ ਨਹੀਂ ਹੋਣਾ।
ਲੋਕਤੰਤਰ ਦਾ ਘਾਣ ਹੈਗਾ ਇਹ। ਇਹ ਇੱਕ ਡੰਡਾ ਤੰਤਰ ਚੱਲ ਰਿਹਾ ਹੈਗਾ, ਤੁਗਲੇਬਾਜ਼ੀ ਬਿਆਨ ਹੈਗਾ ਇਹ। ਤੇ ਉਹ ਤਾਂ ਪਤਾ ਹੀ ਹੈ ਸਾਰੀ ਜਨਤਾ ਨੂੰ, ਸਾਰੇ punjab ਨੂੰ ਕਿ ਕਾਂਗਰਸ ਨੇ ਕੁਝ ਨਹੀਂ ਕੀਤਾ ਹੈਗਾ। ਪਰਫਾਰਮੈਂਸ ਤਾਂ ਨਿਲ ਆਣੀ ਆਣੀ ਹੈਗੀ ਹੈ, ਪਰਫਾਰਮੈਂਸ ਤਾਂ ਅੱਗੇ ਨਾਲੋਂ ਘਟਣੀ ਘਟਣੀ ਹੈਗੀ। ਇੱਕ ਵੀ ਵਾਅਦਾ ਨਹੀਂ ਪੂਰਾ ਹੋਇਆ। ਇਹ ਐਕਸਪੈਕਟਡ ਹੀ ਹੈਗਾ। ਤੇ ਇਹਨਾਂ ਨੂੰ ਪਹਿਲਾਂ ਹੀ ਕਾਂਗਰਸ ਸਰਕਾਰ ਨੂੰ, ਕੈਪਟਨ ਸਾਹਿਬ ਨੂੰ ਡਰ ਲੱਗਣ ਲੱਗ ਪਿਆ ਕਿ ਹੁਣ ਜਿਹੜੇ punjab 'ਚ ਲੋਕ ਸਭਾ ਇਲੈਕਸ਼ਨ ਹੋ ਰਹੀ, ਉਹਦੇ ਵਿੱਚ ਰਿਜ਼ਲਟਸ ਕਾਫੀ ਖਰਾਬ ਆਉਣਗੇ। ਇਹ ਹਿੰਟ ਦੇ ਰਹੇ ਲੱਗ ਗਿਆ ਉਹਨਾਂ ਨੂੰ ਤੇ ਉਹ ਆਪਣੇ ਵੀ ਇੰਡੀਕੇਸ਼ਨ ਦੇ ਰਹੇ ਕਿ ਕਾਂਗਰਸ ਦੀ ਪਰਫਾਰਮੈਂਸ ਅੱਗੇ ਨਾਲੋਂ ਕਾਫੀ।
ਬੇਸ਼ੱਕ ਕੈਪਟਨ ਵੱਲੋਂ ਪਾਰਟੀ ਵਿੱਚ ਟਿਕਟਾਂ ਨੂੰ ਲੈ ਕੇ ਚੱਲ ਰਹੇ ਖਿੱਚੋਤਾਣ ਤੇ ਲਗਾਮ ਕਸੀ ਜਾ ਚੁੱਕੀ ਹੈ, ਪਰ ਮੰਤਰੀਆਂ ਅਤੇ ਵਿਧਾਇਕਾਂ ਨੂੰ ਜਾਰੀ ਚੇਤਾਵਨੀ ਨੇ ਕਾਂਗਰਸ ਵਿੱਚ ਹਲਚਲ ਮੁੜ ਤੋਂ ਤੇਜ਼ ਕਰ ਦਿੱਤੀ ਹੈ। ਉਧਰ ਵਿਰੋਧੀਆਂ ਨੂੰ ਵੀ ਜਿਵੇਂ ਬੈਠੇ ਬਿਠਾਏ ਕਾਂਗਰਸ ਨੂੰ ਘੇਰਨ ਦਾ ਨਵਾਂ ਮੁੱਦਾ ਮਿਲ ਗਿਆ। ਵੇਖਣਾ ਹੋਵੇਗਾ ਕੈਪਟਨ ਦੀ ਇਸ ਚੇਤਾਵਨੀ ਦਾ ਚੋਣਾਂ ਦੇ ਨਤੀਜਿਆਂ ਤੇ ਕੀ ਅਸਰ ਪੈਂਦਾ ਹੈ। news ਡੈਸਕ ਤੋਂ ਬਿਊਰੋ ਰਿਪੋਰਟ।